ਵਾਹ ਜੀ ਵਾਹ, ਬਹੁਤ ਹੀ ਜ਼ਿਆਦਾ ਖੂਬਸੂਰਤ। bathinda ਬਹੁਤ ਵਧੀਆ ਸ਼ਹਿਰ ਆ ਤੇ ਜਿਹੜਾ ਤੇਜ਼ੀ ਨਾਲ ਡਿਵੈਲਪ ਹੋ ਰਿਹਾ। ਅਣਜਾਣ ਬੰਦਾ ਵੀ ਦੁਕਾਨ ਤੇ, ਮੈਨੂੰ ਰੰਗਾਂ ਦਾ ਨਹੀਂ ਪਤਾ, ਇੱਥੇ punjabi 'ਚ ਵੀ ਲਿਖਿਆ ਹੋਇਆ, ਇੰਗਲਿਸ਼ 'ਚ ਵੀ ਲਿਖਿਆ ਹੋਇਆ, ਬੰਦਾ ਆਸਾਨੀ ਨਾਲ ਆ ਕੇ ਇਹ ਚੀਜ਼ ਖਰੀਦ ਸਕਦਾ। ਪਹੁੰਚ ਗਏ ਅਸੀਂ ਤੇਜ਼ਾਬ ਵਾਲੀ ਫੈਕਟਰੀ ਤੇ ਬਥੇਰੇ ਨਾਲ ਤੇਜ਼ਾਬ ਬਣਦਾ ਜਿਹੜਾ, ਹੁਣ ਅਸੀਂ ਤੇਜ਼ਾਬ ਕਢਾ ਕੇ ਲਿਜਾਣਾ ਅੱਜ। ਬਹੁਤ ਮਸ਼ਹੂਰ ਚਾਹ ਬਾਈ ਦੀ, ਬਹੁਤ ਹੀ ਜ਼ਿਆਦਾ। ਜਿਹੜਾ ਆਪਣਾ ਸੈਂਟਰ city ਮਾਲ ਆ, ਉਹਦੀ ਬੈਕ ਸਾਈਡ ਤੇ ਬਾਈ ਚਾਹ ਬਣਾਉਂਦਾ। ਵਾਹ ਵੀ ਵਾਹ, ਬਹੁਤ ਸੋਹਣੇ ਬੂਟ ਹੈ। ਓਏ, ਪਹੁੰਚ ਗਏ ਜੀ ਬਠਿੰਡੇ ਰਿੰਗ ਰੋਡ ਤੇ। ਗ੍ਰੀਨਰੀ ਵੇਖੋ ਕਿੱਡੀ ਵਧੀਆ ਲੱਗਦੀ ਹੈ। bathinda ਬਹੁਤ ਵਧੀਆ ਸ਼ਹਿਰ ਆ ਤੇ ਜਿਹੜਾ ਤੇਜ਼ੀ ਨਾਲ ਡਿਵੈਲਪ ਹੋ ਰਿਹਾ। ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਇੱਥੇ ਬਣ ਰਹੀਆਂ ਤੇ ਜਿਹਦਾ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ, ਆਉਣ ਵਾਲੇ ਸਮੇਂ 'ਚ। ਤੇ ਫਿਲਹਾਲ ਹੁਣ ਅਸੀਂ ਜਾ ਰਹੇ ਹਾਂ ਜੀ, ਇੱਥੇ ਕੋਈ ਬੰਦਾ ਸ਼ੂਜ਼ ਸੇਲ ਕਰਦਾ ਤੇ ਉਹ ਦੇਣੇ ਆ, ਉਹਦੇ ਕੋਲੇ ਕਿਹੋ ਜਿਹੀ ਕੁਆਲਿਟੀ ਹੁੰਦੀ ਹੈ, ਕੀ ਸਿਸਟਮ ਹੁੰਦੀ ਹੈ। ਸੁਣਿਆ ਵੀ ਬੰਦਾ ਬਹੁਤ ਮਸ਼ਹੂਰ ਹੈ ਤੇ ਤੁਹਾਨੂੰ ਵੀ ਦਿਖਾਉਣੇ ਆ। ਆਜੋ ਕਰਾਂ। ਪਹੁੰਚ ਗਏ ਅਸੀਂ ਤੇਜ਼ਾਬ ਵਾਲੀ ਫੈਕਟਰੀ ਤੇ ਬਥੇਰੇ ਨਾਲ ਤੇਜ਼ਾਬ ਬਣਦਾ ਜਿਹੜਾ, ਹੁਣ ਅਸੀਂ ਤੇਜ਼ਾਬ ਕਢਾ ਕੇ ਲਿਜਾਣਾ ਅੱਜ। ਵਾਹ ਵੀ ਵਾਹ, ਓ ਬੱਲੇ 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 ਬੱਲੇ, ਵਾਹ ਵੀ ਵਾਹ, ਬਹੁਤ ਸੋਹਣੇ ਬੂਟ ਹੈ। ਇੱਥੇ ਤੁਹਾਨੂੰ ਹਰੇਕ ਵੈਰਾਈਟੀ ਮਿਲੂਗੀ ਤੇ ਬਹੁਤ ਦੂਰ ਤਾਈਂ ਮਤਲਬ ਕੰਮ ਆ ਬਾਈ ਵਰਗਿਆਂ ਦਾ, ਪੂਰਾ ਲਾਈਨ ਭਰੀ ਪਈ ਹੈ।
ਉੱਥੇ ਗੇੜਾ ਗੂੜਾ ਮਾਰ ਜਾਂਦਾ ਜੀ ਤੇ ਰੇਟ ਰੂਟ ਵੀ ਵੇਖ ਲਏ। ਫਿਲਹਾਲ ਹੁਣ ਅਸੀਂ ਜਾਂਦੇ ਹਾਂ ਜੀ ਪੱਗਾਂ ਵਾਲੀ ਦੁਕਾਨ ਤੇ। ਇਸ ਵਕਤ ਹੈ ਪੱਟੀ ਰੋਡ ਤੇ। ਇੱਥੇ ਇੱਕ ਦੁਕਾਨ ਆ ਬੜੀ ਮਸ਼ਹੂਰ ਕਹਿੰਦੇ ਪੱਗਾਂ ਵਾਲੀ, ਉਹਨਾਂ ਕੋਲ ਜਾਂਦੇ ਹਾਂ, ਦੇਖਦੇ ਹਾਂ। ਉਹ ਸਰਦਾਰ ਭਰਾਵਾਂ ਨੇ ਲੈਣੀਆਂ ਦੋ ਪੱਗਾਂ। ਅਸੀਂ ਪਹੁੰਚ ਚੁੱਕੇ ਹਾਂ ਪੱਗਾਂ ਵਾਲੀ ਦੁਕਾਨ ਤੇ। ਤੇ ਤੁਸੀਂ ਅੰਦਰੋਂ ਦੁਕਾਨ ਵੇਖਿਓ, ਬਾਈ ਨੇ ਕਿੱਡਾ ਵਧੀਆ ਮਤਲਬ ਸਿਸਟਮ ਬਣਾਇਆ ਹੋਇਆ ਹੈ ਤੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਚੱਲਦੇ ਆਪਾਂ ਅੰਦਰ। ਤੇ ਪੱਟੀ ਰੋਡ ਤੇ bathinda ਦਾ punjabi ਸਟੋਰ, bathinda ਆਊਟਲੈਟ। ਵੇਖੋ ਤੁਸੀਂ ਕੱਲਾ ਕੱਲਾ ਰੰਗ ਤੇ ਕੱਲੀ ਕੱਲੀ ਦਸਤਾਰ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਗਿਆ। ਵਾਹ ਜੀ ਵਾਹ। ਜੇ ਕੋਈ ਅਣਜਾਣ ਬੰਦਾ ਵੀ ਆਉਂਦਾ ਤਾਂ ਉਹਨੂੰ ਵੀ ਆਸਾਨੀ ਨਾਲ ਸਿਲੈਕਟ ਕਰ ਸਕਦਾ ਕਲਰ, ਕਿਉਂਕਿ ਕੱਲੇ ਕੱਲੇ ਕਲਰ ਦੇ ਹਿਸਾਬ ਨਾਲ ਦਸਤਾਰ ਸਜਾਈ ਵੀ ਹੈ ਤੇ ਥੱਲੇ ਉਹ ਦਸਤਾਰ ਪਈ ਵੀ ਹੈ। ਆਹ ਦੇਖੋ, ਵਾਹ ਜੀ ਵਾਹ, ਬਹੁਤ ਹੀ ਜ਼ਿਆਦਾ ਖੂਬਸੂਰਤ। ਵੇਖਣ ਨੂੰ ਸਾਰੇ ਅਸਲੀ ਲੱਗਦੇ ਆ। ਸ਼ੇਰੇ ਪੰਜਾਬ। ਇੱਥੇ ਤੁਹਾਨੂੰ ਆਸਾਨੀ ਨਾਲ ਹਰੇਕ ਕਲਰ ਮਿਲ ਜੂਗਾ। ਪੰਜਾਬੀ ਵਿੱਚ ਵੀ ਲਿਖਿਆ ਹੋਇਆ, ਸਫੈਦ, ਹਲਕਾ ਗੂੜਾ, ਹਲਕਾ ਕੌਫੀ। ਬਹੁਤ ਵਧੀਆ shop ਆ ਬਈ ਯਾਰ ਕਹਿੰਦੀ, ਤੇ ਕੁਆਲਿਟੀ ਬਹੁਤ ਚੰਗੀ ਹੈ। ਆਓ ਸੇਵਾ ਦਾ ਮੌਕਾ ਦਿਓ। ਬਾਕੀ ਤੁਹਾਨੂੰ ਦਿਖਾਉਣਾ ਜਿਹੜੀ ਅਸੈਸਰੀ ਵੀ ਹੈਗੀ ਬਾਈ ਵਰਗਿਆਂ ਕੋਲੇ ਇਸ ਤਰ੍ਹਾਂ ਦੀ। ਬਾਜ ਆ ਗਏ, ਟਾਈਆਂ ਆ ਗਈਆਂ। ਵਾਹ ਵੀ ਵਾਹ, ਬਹੁਤ ਸੋਹਣਾ ਜਿੰਨਾ ਵੀ ਕਹਿ ਦਈਏ, ਖੂਬਸੂਰਤ।
ਸਤਿ ਸ਼੍ਰੀ ਅਕਾਲ ਜੀ। ਦਰਅਸਲ ਗੱਲ ਐਂ ਵੀ ਮੈਨੂੰ ਤਾਂ ਕੋਈ ਪੱਗਾਂ ਦੀ ਨੌਲੇਜ ਹੈ ਨਹੀਂ, ਤੇ ਮੇਰੇ ਬ੍ਰਦਰਾਂ ਨੂੰ ਪੱਗ ਲੈਣ ਆਉਣਾ ਸੀ ਅੱਜ bathinda, ਤਾਂ ਆਏ ਆ। ਤੇ ਆਉਣ ਸਾਰ ਹੀ ਮੈਂ ਬਾਈ ਨੂੰ ਕਹਿਤਾ ਵੀ ਮੈਂ ਕਿਹਾ ਬਾਈ ਯਾਰ ਤੁਹਾਡੀ ਦੁਕਾਨ ਬਹੁਤ ਵਧੀਆ ਤਰੀਕੇ ਨਾਲ ਸਜਾਈ ਵੀ ਹੈ, ਤੇ ਅਣਜਾਣ ਬੰਦਾ ਵੀ ਦੁਕਾਨ ਤੇ, ਮੈਨੂੰ ਰੰਗਾਂ ਦਾ ਨਹੀਂ ਪਤਾ, ਇੱਥੇ punjabi 'ਚ ਵੀ ਲਿਖਿਆ ਹੋਇਆ, ਇੰਗਲਿਸ਼ 'ਚ ਵੀ ਲਿਖਿਆ ਹੋਇਆ, ਬੰਦਾ ਆਸਾਨੀ ਨਾਲ ਆ ਕੇ ਇਹ ਚੀਜ਼ ਖਰੀਦ ਸਕਦਾ। ਮਨ ਖੁਸ਼ ਹੋ ਗਿਆ। ਬਾਕੀ ਕੁਆਲਿਟੀ ਬਹੁਤ ਚੰਗੀ ਹੈ ਜਿਵੇਂ ਦੱਸਦੇ ਆ, ਕਿਉਂਕਿ ਹੁਣ ਮੈਂ ਤਾਂ ਪੱਗ ਬੰਨ੍ਹਦਾ ਨਹੀਂ ਤੇ ਬਰਾੜ ਸਾਹਿਬ ਵੀ ਬੰਨ੍ਹਦੇ ਆ। ਦੂਜੀ ਗੱਲ ਕੋਈ ਐ ਨਹੀਂ ਵੀਡੀਓ ਸੋਚ ਕੇ ਬਣਾਈ ਵੀ ਹੈ, ਜੋ ਮੇਰੇ ਦਿਲ 'ਚ ਆਇਆ ਮੈਂ ਬੋਲਤਾ। ਤੇ ਆਉਣ ਸਾਰ ਬਸ ਇਹੀ ਸਾਡੀ ਗੱਲਬਾਤ, ਤੇ ਮੈਂ ਆਪ ਵੀ ਵੀਡੀਓ ਬਣਾਈ ਹੈ ਤੇ ਬਾਕੀ ਮਨ ਖੁਸ਼ ਹੋ ਗਿਆ ਬਾਈ।
ਤੇ ਵੀਰ ਜੀ, ਤੁਹਾਨੂੰ ਕਿੱਦਾਂ ਦਾ ਕਨਸੈਪਟ ਲੱਗਿਆ ਇਹ ਸਾਰਾ?
ਬਹੁਤ ਵਧੀਆ ਵੀ ਜਿੰਨਾ ਵੀ ਕਹਿ ਦਈਏ। ਸਭ ਤੋਂ ਵੱਡੀ ਗੱਲ ਇੱਥੇ ਤੁਸੀਂ punjab ਦੀਆਂ ਸਾਰੀਆਂ ਚੀਜ਼ਾਂ, ਜਿਵੇਂ ਮਹਾਰਾਜਾ ਰਣਜੀਤ ਸਿੰਘ ਸੀ ਜਾਂ ਆਪਣਾ ਕਲਚਰ ਹੈ, ਸਭ ਕੁਝ ਇਹ ਦੁਕਾਨ ਬਿਆਨ ਕਰਦੀ ਹੈ ਤੇ ਸਾਰੀ ਅਸੈਸਰੀ ਤੁਹਾਨੂੰ ਇੱਥੇ ਆਰਾਮ ਨਾਲ ਮਿਲ ਜਾਂਦੀ ਹੈ।
ਠੀਕ ਹੈ ਵੀਰੇ।
ਹਾਂਜੀ, ਪਹੁੰਚ ਗਏ ਅਸੀਂ ਹੁਣ ਅਜੀਤ ਰੋਡ ਤੇ। ਇੱਥੋਂ ਕਰਦੇ ਹਾਂ ਪੇਟ ਪੂਜਾ ਤੇ ਫਿਰ ਕੀ ਹੋਰ ਕੰਮ ਕਰਾਂਗੇ। ਫਿਲਹਾਲ ਜੀ ਹੁਣ ਖਾਣ ਜਾਂਦੇ ਹਾਂ ਰੋਲ, ਤੇ ਰੋਲ ਇੱਥੋਂ ਦੇ ਬੜੇ ਮਸ਼ਹੂਰ ਹੈ, ਤੁਹਾਨੂੰ ਪਤਾ ਹੀ ਹੈ ਹਾਂਗਕਾਂਗ, ਉਹਨਾਂ ਦੇ ਜਾਂਦੇ ਆ। ਪੇਟ ਪੂਜਾ ਕਰਕੇ ਫਿਰ ਤੁਹਾਡੇ ਰੂਬਰੂ ਹੁੰਦੇ ਆ। Bathinda ਅਜੀਤ ਰੋਡ। ਬਠਿੰਡੇ ਆਏ ਹੋਗੇ ਤੇ ਚਾਹ ਨਾ ਪੀ ਕੇ ਜਾਈਏ, ਇਹ ਕਿਵੇਂ ਹੋ ਸਕਦਾ? ਬਹੁਤ ਮਸ਼ਹੂਰ ਚਾਹ ਬਾਈ ਦੀ, ਬਹੁਤ ਹੀ ਜ਼ਿਆਦਾ। ਜਿਹੜਾ ਆਪਣਾ ਸੈਂਟਰ city ਮਾਲ ਆ, ਉਹਦੀ ਬੈਕ ਸਾਈਡ ਤੇ ਬਾਈ ਚਾਹ ਬਣਾਉਂਦਾ ਤੇ ਅੱਧਾ ਅੱਧਾ ਘੰਟਾ ਲਾ ਦਿੰਦਾ ਚਾਹ ਬਣਾਉਣ ਤੇ, ਬੜੇ ਸ਼ੌਂਕ ਨਾਲ ਬਣਾਉਂਦਾ ਤੇ ਬਹੁਤ ਲੋਕ ਚਾਹ ਪੀਣ ਵੀ ਆਉਂਦੇ। ਬਾਈ ਵਰਗੇ ਬੈਠੇ ਆ, ਉਧਰ ਹੀ ਬੈਠੇ ਆ ਤੇ ਇੱਧਰ ਹੀ ਬੈਠੇ ਬਾਈ ਵਰਗੇ, ਕਿ ਸਾਡੇ ਬੰਦੇ ਬੈਠੇ ਆ। ਚਾਹ ਬਹੁਤ ਵਧੀਆ ਬਣਾਉਂਦਾ, ਜਿੰਨੀ ਵੀ ਕਹਿ ਦਈਏ ਸਿਰਾ। ਅਸੀਂ ਹੋ ਗਏ ਸੀ ਫ੍ਰੀ ਤੇ ਹੁਣ ਅਸੀਂ ਇਸ ਵਕਤ ਹੈਗੇ ਹਾਂ ਜੀ ਅਜੀਤ ਰੋਡ ਦੇ ਲਾਗੇ ਤਾਗੇ, ਬਠਿੰਡੇ ਦੀ ਸਭ ਤੋਂ ਜਿਹੜੀ ਮਸ਼ਹੂਰ ਸਟਰੀਟ ਅਜੀਤ ਰੋਡ। ਤੇ ਹੁਣ ਇੱਥੇ ਵੀ ਥੋੜ੍ਹਾ ਜਿਹਾ ਰਸ਼ ਘੱਟ ਗਿਆ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਆਈਲੈਟਸ ਵਾਲਾ ਕੰਮ ਲਗਭਗ ਬਹੁਤ ਹੱਦ ਤੱਕ ਘੱਟ ਗਿਆ ਤੇ ਬੱਚੇ ਹੁਣ ਮੈਨੂੰ ਲੱਗਦਾ ਵੀ ਇੱਕ ਤਾਂ ਐਂ ਵੀ ਕੈਨੇਡਾ ਕਨੂਡਾ ਨੇ ਵੀ ਮੈਨੂੰ ਲੱਗਦਾ ਬੰਦ ਕਰਤਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਫਿਰ ਜਿਹੜਾ ਦੂਜੇ ਕੰਮ 'ਤੇ ਵੀ ਅਸਰ ਪਿਆ, ਖਾਣ ਪੀਣ ਵਾਲੀਆਂ ਦੁਕਾਨਾਂ 'ਤੇ ਵੀ ਹੁਣ ਉਵੇਂ ਕਰਾਊਡ ਨਹੀਂ ਹੁੰਦਾ ਜਿਵੇਂ ਪਹਿਲਾਂ ਹੁੰਦਾ ਸੀਗਾ। ਵੈਸੇ ਵੀ ਜੇ ਬਠਿੰਡੇ ਦਾ ਮੇਨ ਜਿਹੜਾ ਦਿਲ ਹੈ ਉਹ ਅਜੀਤ ਰੋਡ ਹੀ ਹੈ। ਸਭ ਤੋਂ ਵੱਧ ਰੌਣਕ ਮੇਲਾ ਇੱਥੇ ਹੀ ਹੁੰਦਾ। ਜਿਵੇਂ ਤੁਸੀਂ ਮੋਹਾਲੀ ਦਾ ਜਿਵੇਂ 3v2 ਕਹਿ ਲੈਂਦੇ, ਸੱਤ ਫੇਸ, ਰੌਣਕ ਮੇਲਾ ਜ਼ਿਆਦਾ ਹੁੰਦਾ, ਉਵੇਂ ਇੱਥੇ ਵੀ ਵਧੀਆ ਹੁੰਦਾ। ਤੇ ਚਲੋ ਬਾਕੀ ਹੁਣ ਹੋ ਗਏ ਸੀ ਵਿਹਲੇ, ਸਾਰਿਆਂ ਨੇ shopping ਕਰ ਲਈ ਹੈ ਤੇ ਹੁਣ ਵਾਪਸੀ ਹੈ ਘਰਾਂ ਨੂੰ। ਤੇ ਉਮੀਦ ਹੈ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ। ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ, ਮਿਲਦੇ ਹਾਂ ਕੱਲ੍ਹ ਨੂੰ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸਤਿਨਾਮ ਵਾਹਿਗੁਰੂ।